ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਹਿੰਦੇ ਬਾਬਾ ਬਖਸ਼ੀਸ ਬੰਬਾਂ ਵਾਲੀ ਮਸ਼ੀਨ, ਉਹਦੇ ਤੇ ਹਮਲਾ ਹੋਇਆ। ਮੇਰੀ ਗੱਡੀ ਨੂੰ ਕਹਿੰਦਾ ਘੇਰ ਲਿਆ, ਵੀਹ ਪੱਚੀ ਫਾਇਰ ਕੀਤੇ, ਪਰ ਕਹਿੰਦੇ ਮੈਂ ਬਚ ਗਿਆ। ਚੱਲਾ ਕਿੱਥੇ ਸੀ? ਆਪਣੀ ਮਾਂ ਨੂੰ ਕਹਿੰਦਾ ਦਵਾਈ ਦੇਣ ਵਾਸਤੇ ਚੱਲਾ ਸੀ। ਹੁਣ ਇਹ ਸਟੇਟਮੈਂਟਾਂ ਪਤਾ ਕਿਉਂ ਆ ਰਹੀਆਂ ਨੇ? ਇੱਕ ਤਾਂ ਜਿਹੜੇ ਸਾਡੇ ਲੋਕ ਸ਼ਰਧਾ ਵਿੱਚ ਡੁੱਬ ਜਾਂਦੇ ਆ, ਉਹ ਕਹਿਣਗੇ ਵਾਹ ਕਿਆ ਬਾਤ ਹੈ, ਬਾਬਾ ਬਖਸ਼ੀਸ਼ ਸਿੰਘ ਆਪਣੀ ਮਾਂ ਨੂੰ ਦਵਾਈ ਦੇਣ ਚੱਲਾ ਸੀ, ਕਿੰਨੀ ਕੇਅਰ ਕਰਦੇ ਨੇ ਆਪਣੀ ਮਾਂ ਦੀ। ਇਹ ਸਟੇਟਮੈਂਟ ਤਾਂ ਆਈ ਹੈ। ਹੁਣ ਗੱਲ ਕਰਦੇ ਹਾਂ ਕਿ ਜਿਨ੍ਹਾਂ ਲੋਕਾਂ ਨੇ ਹਮਲਾ ਕੀਤਾ ਹੈ, ਉਹ ਲੋਕ ਕੌਣ ਨੇ? ਉਹ ਗੈਂਗਸਟਰ ਨੇ, ਉਹ ਅੱਤਵਾਦੀ ਨੇ, ਉਹ ਸ਼ੂਟਰ ਨੇ, ਉਹ ਕੌਣ ਨੇ? ਇਹ ਤਾਂ ਬਾਬਾ ਬਖਸ਼ੀਸ਼ ਹੀ ਦੱਸੂਗਾ ਨਾ। ਮਿਸਲਾਂ ਵੇਲੇ ਇਦਾਂ ਹੀ ਹੋਇਆ ਸੀ। ਉਦੋਂ ਵੀ ਜਿਹੜੇ ਘੜਾਮ ਚੌਧਰੀ ਸੀ ਆਪਣੇ ਆਪਣੇ ਇਲਾਕੇ ਤੇ ਕਬਜ਼ਾ ਕਰੀ ਬੈਠੇ ਸੀ, ਦੱਬੀ ਬੈਠੇ ਸੀ। ਤੇ ਅੰਗਰੇਜ਼ ਬੜਾ ਸ਼ਾਤਰ ਦਿਮਾਗ ਸੀ। ਉਹਨਾਂ ਨੇ ਪਹਿਲਾਂ ਰਾਜਾ ਰਣਜੀਤ ਸਿੰਘ ਦੇ ਕੋਲੋਂ, ਮਹਾਰਾਜਾ ਰਣਜੀਤ ਸਿੰਘ ਦੇ ਕੋਲੋਂ ਮਿਸਲਾਂ ਖਤਮ ਕਰਵਾਈਆਂ, ਸਾਰਾ ਡੰਡਾ ਹੀ ਵਢਾਤਾ, ਮਿਸਲਾਂ ਖਤਮ ਕਰਤੀਆਂ। ਰਾਜ ਆ ਗਿਆ ਮਹਾਰਾਜਾ ਰਣਜੀਤ ਸਿੰਘ ਦੇ ਕੋਲ। ਤੇ ਉਦੋਂ ਬਾਅਦ ਅੰਗਰੇਜ਼ਾਂ ਨੇ ਸੰਘੀ ਫੜ ਲਈ ਰਣਜੀਤ ਸਿੰਘ ਦੀ ਤੇ ਰਾਜ ਅੰਗਰੇਜ਼ਾਂ ਦਾ ਹੋ ਗਿਆ। ਇਹੀ ਹੁਣ ਇਹ ਘੜਾਮ ਚੌਧਰੀ ਕਰ ਰਹੇ ਨੇ। ਕਿਤੇ ਤਲਵਾੜਾ ਬੈਠਾ, ਕਿਤੇ ਅੰਮ੍ਰਿਤਪਾਲ, ਕਿਤੇ ਦੀਪ ਸਿੱਧੂ ਤੇ ਕਿਤੇ ਬਖਸ਼ੀਸ਼ ਸਿੰਘ ਵਰਗੇ, ਉਧਰ ਬਾਦਲ ਕੇ ਫਿਰਦੇ ਐ, ਟੌਹੜੇ ਕੇ ਫਿਰਦੇ ਐ, ਢੀਂਡਸੇ ਫਿਰਦੇ ਐ, ਵਡਾਲਾ ਫਿਰਦਾ, ਹੋਰ ਪਤਾ ਨਹੀਂ ਕਿੰਨੀਆਂ ਕੁ ਸਿੱਖ ਜਥੇਬੰਦੀਆਂ ਫਿਰਦੀਆਂ ਨੇ। ਬਸ ਇਹ ਵੀ ਇਹ ਸਮਝਦੇ ਨੇ ਕਿ ਅਸੀਂ ਮਿਸਲਾਂ ਦੇ ਰਾਜੇ ਹਾਂ, ਅਸੀਂ ਮਿਸਲਾਂ ਦੇ ਜਥੇਦਾਰ ਹਾਂ। ਇਹ ਕਰਤੂਤ ਹੈ ਇਹਨਾਂ ਦੀ। ਤੂੰ ਇਹ ਦੱਸ ਵੀ ਵੀਹ ਫਾਇਰ ਕੀਤੇ ਹੁਣ ਬਚ ਕਿੱਦਾਂ ਗਿਆ? ਤੇਰੇ ਗੋਲੀ ਲੱਗੀ ਕਿਉਂ ਨਹੀਂ? ਸਾਰੀਆਂ ਗੱਲਾਂ ਛੱਡੋ, ਪਹਿਲਾਂ ਇਹ ਦੱਸੋ ਵੀ ਤੁਹਾਡੀਆਂ ਨਿੱਜੀ ਰੰਜਿਸ਼ਾਂ ਕਿੱਥੇ ਕਿੱਥੇ ਨੇ, ਤੁਹਾਨੂੰ ਅਗਲਾ ਮਾਰਨਾ ਕਿਉਂ ਚਾਹੁੰਦਾ? ਦੂਜੀ ਗੱਲ, ਤੂੰ ਹਰ ਵਕਤ ਮੀਡੀਆ ਸਾਹਮਣੇ ਇਹ ਕਹਿਣਾ ਕਿ ਮੈਂ ਬੰਬਾਂ ਵਾਲੀ ਮਸ਼ੀਨ ਆ, ਜਿਹੜਾ ਕਿਚਨ ਦਾ ਸਮਾਨ ਹੁੰਦਾ ਮੈਨੂੰ ਉੱਥੇ ਵਾੜ ਦੇ, ਮੈਂ ਬੰਬ ਬਣਾ ਦੂੰਗਾ। ਫਿਰ ਇਹ ਕਹਿੰਦਾ ਬੰਬ ਚਲਾਇਆ ਕਿਉਂ ਨਹੀਂ? ਗੱਡੀ ਵਿੱਚ ਕੋਈ ਨਾ ਕੋਈ ਬੰਬ ਤਾਂ ਹੋਊਗਾ, ਗ੍ਰਨੇਡ ਹੋਊਗਾ, ਜਾਂ ਅਗਲਿਆਂ ਨੂੰ ਸ਼ੱਕ ਹੋਣਾ ਵੀ ਬਖਸ਼ੀਸ਼ ਸਿੰਘ ਬੰਬਾਂ ਵਾਲੀ ਮਸ਼ੀਨ ਹੈ, ਕੋਈ ਤਾਂ ਪ੍ਰੋਬਲਮ ਹੋਣੀ ਹੈ। ਜਾਂ ਫਿਰ ਇਹ ਆਪ ਹੀ ਫਾਇਰਿੰਗ ਕਰਾ ਕੇ ਗੌਰਮੈਂਟ ਨੂੰ, ਪ੍ਰਸ਼ਾਸਨ ਨੂੰ ਬੇਵਕੂਫ ਬਣਾਉਣਾ ਵੀ ਸਿਕਿਉਰਿਟੀ ਮਿਲ ਜੇ, ਆਹੀ ਚੱਕਰ ਹੋਣਾ ਤੁਹਾਡੇ। ਤੇ ਤੀਜਾ ਮਸਲਾ ਇਹ ਆ ਜਾਂਦਾ ਹੈ ਵੀ ਇਹ ਖਬਰ ਬਹੁਤ ਚੱਲਣੀ ਹੈ, ਜਿਹੜੇ ਬਾਹਰ ਬੈਠੇ ਨੇ ਸ਼ਰਧਾ ਵਿੱਚ ਡੁੱਬੇ ਹੋਏ, ਉਹ ਡਾਲਰਾਂ ਦੀ ਬਰਸਾਤ ਕਰ ਦੇਣਗੇ। ਆਹੀ ਹੋਣਾ, ਅਕਾਊਂਟ ਭੇਜਤਾ ਹੋਣਾ, ਕਰੋ ਹੈਲਪ ਜੀ, ਮੇਰਾ ਕਾਰੋਬਾਰ ਠੱਪ ਹੈ। ਕੌਮ ਨੂੰ ਬੇਵਕੂਫ ਹੀ ਬਣਾਉਣਾ ਤੁਸੀਂ, ਹੋਰ ਤਾਂ ਕੁਛ ਨਹੀਂ। ਅੱਜ ਤਾਂ ਕੀਤਾ ਵੀ ਇਹੀ ਹੈ। ਅੱਛਾ, ਜਿਹੜੇ ਦਰਸ਼ਕ ਸੁਣਨ ਵਾਲਿਆਂ ਨੂੰ ਬੇਨਤੀ ਕਰਦਾ, ਇਹਦਾ ਨਾ ਅਠੱਤਰ ਦਾ ਮੇਰੇ ਹਿਸਾਬ ਨਾਲ ਜਾਂ ਚੁਹੱਤਰ ਦੇ ਲਾਗੇ ਸਾਗੇ ਦਾ ਜਨਮ ਹੈ। ਇਹਨੇ ਨਾ ਐਡੇ ਵੱਡੇ ਗੱਪ ਮਾਰੇ ਹੋਇਆ, ਜਿਹੜਾ ਵੀ ਖਾੜਕੂ ਨਹੀਂ ਹੈਗਾ ਉਹਦੇ ਨਾਲ ਇਹਦੀ ਗੱਲਬਾਤ ਸੀ। ਗੁਰਦੇਵ ਸਿੰਘ ਕੌਂਕੇ ਨੂੰ ਕਹਿੰਦਾ ਮੈਂ ਮਿਲਿਆ ਜੇਲ੍ਹ ਵਿੱਚ, ਉਦੋਂ ਮੇਰੀ ਪੰਦਰਾਂ ਸੋਲਾਂ ਸਾਲ ਦੀ ਉਮਰ ਸੀ, ਜੇਲ੍ਹਾਂ ਵਿੱਚ ਮੁਲਾਕਾਤਾਂ ਹੋਈਆਂ। ਜਾਣੀ ਕਿ ਇਸ ਵਕਤ ਇਹ ਬਹੁਤ ਵੱਡਾ ਨਾ ਸੰਘਰਸ਼ੀ ਯੋਧਾ ਬਣਿਆ ਹੋਇਆ, ਜਿਹੜੀ ਨੌਜਵਾਨੀ ਨੂੰ ਪਤਾ ਨਹੀਂ, ਨੱਬੇ ਤੋਂ ਬਾਅਦ ਜਿਹਦਾ ਜਨਮ ਹੋਇਆ ਤੇ ਉਹ ਬੇਵਕੂਫ ਬਣ ਹੀ ਜਾਂਦੇ ਆ ਵੀ ਬਾਬਾ ਬਖਸ਼ੀਸ਼ ਸਿੰਘ ਤਾਂ ਯੋਧਾ ਬੰਦਾ, ਖਾੜ ਖਾੜਕੂ ਸੰਘਰਸ਼ ਦੇ ਵਿੱਚ ਬੜੀਆਂ ਲੜਾਈਆਂ ਲੜੀਆਂ ਨੇ। ਜਿੰਨੇ ਵੀ ਇਹ ਬੰਦਾ ਗੱਪ ਮਾਰਦਾ ਨਾ ਇੰਟਰਵਿਊ ਦੇ ਵਿੱਚ, ਮੈਂ ਕਹਿੰਦਾ ਇੰਨੇ ਗੱਪ ਕੋਈ ਮਾਰ ਹੀ ਨਹੀਂ ਸਕਦਾ। ਤੇ ਆ ਵੀ ਹੁਣ ਜਿਹੜਾ ਇਹ ਕਹਿੰਦਾ ਨਾ ਹਮਲਾ ਹੋਇਆ, ਇਹ ਵੀ ਜਾਣਬੁੱਝ ਕੇ ਕਰਵਾਇਆ ਗਿਆ ਜੇ ਮੇਰੇ ਕੋਲੋਂ ਪੁੱਛੋ, ਕਿਉਂਕਿ ਇੱਕ ਤਾਂ ਲੋਕ ਭਾਵੁਕ ਹੋ ਕੇ ਥੋੜ੍ਹੀ ਬਹੁਤੀ ਮਾਇਆ ਭੇਜ ਦੇਣਗੇ, ਦੂਜਾ ਰਿਪੋਰਟ ਬਣਨੀ ਹੈ, ਸਿਕਿਉਰਿਟੀ ਦੇ ਚਾਂਸ ਬਣ ਜਾਂਦੇ ਆ। ਆਹ ਇਹਨਾਂ ਲੋਕਾਂ ਦੇ ਡਰਾਮੇ ਆ। ਦੂਜੇ ਪਾਸੇ ਤੁਸੀਂ ਜਰਨੈਲ ਅਖਵਾਉਂਦੇ, ਤੁਹਾਡੇ ਉੱਤੇ ਹਮਲਾ ਹੋ ਗਿਆ, ਵੀਹ ਫਾਇਰ ਕੀਤੇ ਹੋਣ ਅਗਲੇ ਨੇ ਤੇ ਤੇਰੀ ਜਾਨ ਬਚ ਜੇ। ਜੇ ਕੋਈ ਮਾਰਨ ਆਊਗਾ ਨਾ ਵੀਹ ਫਾਇਰ ਕਰਨ ਵਾਲਾ, ਉਹ ਸੁੱਕਾ ਨਹੀਂ ਛੱਡ ਕੇ ਜਾਊਗਾ, ਅਗਲਾ ਗੱਡੀ ਚੜ੍ਹ ਕੇ ਜਾਊਗਾ। ਦੀਪ ਸਿੱਧੂ ਦੇ ਕਹਿੰਦੇ ਗੋਲੀ ਨਹੀਂ ਵੱਜੀ, ਐਕਸੀਡੈਂਟ ਕਰਾਤਾ, ਉਹਦੀ ਮੌਤ ਹੋ ਗਈ, ਏਜੰਸੀਆਂ ਨੇ ਮਰਵਾਤਾ। ਤੁਸੀਂ ਬਕਵਾਸ ਕਰਦੇ ਹੋ। ਉਹ ਤਾਂ ਮਾੜੇ ਜਿਹੇ ਐਕਸੀਡੈਂਟ ਨਾਲ ਅਗਲੇ ਨੇ ਮਾਰਤਾ ਤੇ ਤੁਹਾਡੇ ਤੇ ਅਗਲੇ ਨੇ ਵੀਹ ਫਾਇਰ ਕੀਤੇ, ਤੁਸੀਂ ਤਾਂ ਵੀ ਬਚ ਰਹੇ। ਇਹ ਕੋਈ ਗੱਲ ਕੋਈ ਰਾਸ ਨਹੀਂ ਆਉਂਦੀ, ਸਮਝ ਤੋਂ ਬਾਹਰ ਹੈ। ਦੀਪ ਸਿੱਧੂ ਦਾ ਛੋਟਾ ਜਿਹਾ ਐਕਸੀਡੈਂਟ ਹੋਇਆ, ਟਰੱਕ ਨਾਲ ਕਹਿੰਦੇ ਗੱਡੀ ਵੱਜੀ, ਮਰ ਗਿਆ, ਮੌਤ ਹੋ ਗਈ, ਸ਼ਹੀਦ ਬਣਾਤਾ। ਉੱਥੇ ਕਹਿੰਦੇ ਏਜੰਸੀਆਂ ਦਾ ਕਾਰਨ, ਏਜੰਸੀਆਂ ਨੇ ਮਰਵਾਤਾ। ਤੇ ਤੁਹਾਡੇ ਤੇ ਅਗਲਾ ਵੀਹ ਫਾਇਰ ਕਰ ਗਿਆ, ਤੁਸੀਂ ਫੇਰ ਵੀ ਬਖਸ਼ੀਸ਼ ਸਿੰਘ ਜੀ ਬਚ ਰਹੇ। ਬੇਵਕੂਫ ਕਿਹਨੂੰ ਬਣਾਉਣ ਲੱਗੇ ਹੋ? ਇਹਨਾਂ ਲੋਕਾਂ ਦਾ ਸਿੱਖੀ ਨਾਲ, ਕੌਮ ਨਾਲ ਕੋਈ ਲਾਗਾ ਦੇਗਾ ਨਹੀਂ। ਪਹਿਲਾਂ ਪੁੱਛਾਂ ਦਿੰਦਾ ਰਿਹਾ ਬਾਬਾ। ਕਾਰੋਬਾਰ ਹੁਣ ਕੌਮ ਦੇ ਸਿਰ ਤੇ ਵਧੀਆ ਚੱਲ ਜਾਂਦਾ, ਗੱਪ ਮਾਰੀ ਚੱਲੋ, ਲੋਕਾਂ ਨੂੰ ਗੁੰਮਰਾਹ ਕਰੀ ਚੱਲੋ। ਸਾਡੀਆਂ ਜਿਹੜੀਆਂ ਅੰਧੇ ਭਗਤ ਨੇ ਜਾਂ ਸ਼ਰਧਾ ਵਿੱਚ ਡੁੱਬੀਆਂ ਹੋਈਆਂ ਭੇਡਾਂ ਬਹੁਤ ਨੇ, ਉਹ ਮਾਲੋ ਮਾਲ ਕਰ ਦਿੰਦੀਆਂ ਨੇ ਭੇਡਾਂ ਦੇ ਕੇ। ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਇਹੋ ਜਿਹੇ ਲੋਕਾਂ ਨੂੰ ਨੱਥ ਪਾਓ। ਜਿਹੜੇ ਬੰਦੇ ਸ਼ਰੇਆਮ ਕਹਿੰਦੇ ਆ ਅਸੀਂ ਬੰਬਾਂ ਵਾਲੀ ਮਸ਼ੀਨ ਤੇ ਹੁਣ ਮਸ਼ੀਨ ਚੋਂ ਇੱਕ ਅੱਧਾ ਬੰਬ ਬਾਹਰ ਆਉਣਾ ਚਾਹੀਦਾ ਸੀ। ਜਿਹੜੇ ਹਮਲਾ ਕਰਨ ਵਾਸਤੇ ਆਏ ਸੀ, ਉਹਨਾਂ ਦੇ ਇੱਕ ਅੱਧਾ ਬੰਬ ਮਾਰ ਦਿੰਦੇ, ਨਾਲੇ ਬਹਾਦਰੀ ਦਾ ਪਤਾ ਲੱਗ ਜਾਂਦਾ। ਕਿਉਂ ਲੋਕਾਂ ਨੂੰ ਬੇਵਕੂਫ ਬਣਾ ਰਹੇ ਹੋ ਯਾਰ? ਇਹ ਹਮਲਾ ਜਾਣ ਬੁੱਝ ਕੇ ਆਪਣੇ ਆਪ ਕਰਵਾਇਆ ਗਿਆ ਲੋਕਾਂ ਨੂੰ ਬੇਵਕੂਫ ਬਣਾਉਣ ਵਾਸਤੇ। ਕੋਈ ਨਹੀਂ ਮਾਰਦਾ ਇਹਨਾਂ ਨੂੰ। ਜੇ ਮਾਰੂਗਾ ਤਾਂ ਤੁਸੀਂ ਆਪਸ ਵਿੱਚ ਲੜ ਕੇ ਹੀ ਮਰਨਾ। ਤੁਹਾਡੇ ਕੋਲੋਂ ਕੀ ਲੈਣਾ ਏਜੰਸੀਆਂ ਨੇ? ਤੁਹਾਡੇ ਲਈ ਅਗਲਾ ਕਿਉਂ ਗੋਲੀ ਖਰਾਬ ਕਰੂਗਾ? ਇਹ ਬੇਨਤੀ ਪ੍ਰਵਾਨ ਕਰੋ, ਇਹਨਾਂ ਬੇਵਕੂਫ ਲੋਕਾਂ ਤੋਂ, ਫੁਕਰੇ ਲੋਕਾਂ ਤੋਂ ਬਚੋ ਪੰਜਾਬ ਦੇ ਲੋਕੋ। ਕੌਮ ਦਾ ਬੇੜਾ ਇਹ ਗਰਕ ਕਰ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।